ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਅੱਜ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ, 3 ਦਿਨ ਹੋ ਗਏ ਗਾਇਸ ਮੀਂਹ ਪਈ ਜਾਂਦੇ ਨੂੰ, 3 ਦਿਨ ਲਗਾਤਾਰ ਕੰਟੀਨਿਊ 3 ਦਿਨ। ਤੇ ਗਾਇਸ, ਝੋਨੇ ਆਪਣੇ ਵੀ ਮੰਨ ਕੇ ਚਲੋ ਇੰਨਾ ਪਾਣੀ ਹੈਗਾ, ਝੋਨੇ ਆਪਣੇ ਲੁਕੋ ਤੇ ਪਾਣੀ ਨੇ। ਆਪਣਾ ਝੋਨਾ ਘੱਟੋ ਘੱਟ ਲੱਕ ਲੱਕ ਤੱਕ ਆਉਂਦੇ ਆਪਣੇ, 3-3 4-4 ਫੁੱਟ ਝੋਨੇ ਦੇ ਟੂਸੇ। ਇੱਧਰਲਾ ਪਾਣੀ, ਇੱਧਰਲਾ ਬਹੁਤ ਪਾਣੀ ਨਿਕਲ ਗਿਆ ਹਜੇ ਆਪਣਾ। ਤੁਹਾਨੂੰ ਆਪਣੇ ਜਿਹੜਾ ਨਾਲਾ ਲੱਗਦਾ ਉਹਦਾ ਦਿਖਾਵਾਂਗੇ, ਨਾਲੇ 'ਚ ਇੰਨਾ ਪਾਣੀ ਹੈਗਾ, ਇੰਨਾ ਪਾਣੀ ਜਿੰਨਾ ਕਹਿ ਦੋ ਵੀ ਇਹਦਾ ਪਾਣੀ ਨਿਕਲ ਗਿਆ ਹਜੇ। ਇੱਧਰ ਆ ਗਿਆ, ਤੁਹਾਨੂੰ ਇੱਧਰ ਪਾਣੀ ਦਿਖਾ ਜੀ। ਦੇਖੋ ਇੱਧਰ ਵੀ ਹਜੇ ਪਾਣੀ ਕਿੰਨਾ ਹੈਗਾ। ਉਹ ਦੇਖੋ ਇਹ ਸੱਪ ਕਿੱਡਾ, ਦੇਖੋ ਠੰਡ ਨਾਲ ਵੀ, ਠੰਡ ਨਾਲ ਮਰਿਆ ਪਿਆ। ਦੇਖੋ ਯਾਰ ਕਿੰਨਾ ਜ਼ਿਆਦਾ ਮੋਟਾ ਸੱਪ ਆ, ਦੇਖੋ ਦੇਖੋ। ਇਹ ਵੀ ਹੁਣ ਕੀ ਕਰਨਗਾ ਇਹ, ਮੀਂਹਾਂ ਦੇ ਪਾਣੀ ਨਾਲ ਆਈ ਜਾਂਦੇ ਆ, ਨਾਲੇ ਦਾ ਪਾਣੀ ਆ ਕੁਛ ਚੜਿਆ ਹੋਇਆ ਬਹੁਤ ਜ਼ਿਆਦਾ। ਇਹਨਾਂ ਨੇ ਵੀ ਚੱਲ ਆਪਦੀ ਜਗ੍ਹਾ ਦੇਖਣੀ ਆ, ਜਾਣ ਦੋ, ਆਪਾਂ ਇਹਨੂੰ ਕੁਛ ਨਹੀਂ ਕਹਿੰਦੇ। ਤੇ ਗਾਇਸ ਆਹ ਦੇਖੋ ਆਪਣੇ ਕੱਖ ਲਾਏ ਹੋਏ, ਇੱਧਰ ਆਪਣੇ ਕੱਖ ਲਾਏ ਹੋਇਆ, ਇਹ ਵੀ ਸਾਰਾ ਭਰਿਆ ਪਿਆ, ਇਹ ਵੀ ਆਪਾਂ ਨੂੰ ਦੁਬਾਰੇ ਲਾਉਣੇ ਪੈਣਗੇ ਆਪਣੇ ਗਏ ਬਸ। ਉਹ ਦੇਖੋ ਪਾਣੀ ਕਿੰਨਾ ਕਿੰਨਾ ਜ਼ਿਆਦਾ ਪਾਣੀ ਖੜਾ, ਪਾਣੀ ਦੇਖੋ ਗਾਇਸ, ਦੇਖਿਆ ਨਹੀਂ ਜਾਂਦਾ, ਇੰਨਾ ਡਰ ਲੱਗਦਾ। ਨਾਲੇ ਦਾ ਵਿਊ ਦੇਖ, ਕਿਹੜਾ ਆਪਣਾ ਪੁਲ ਆ, ਪੁਲ ਦੇ ਪਾਣੀ ਤੇ ਜਮੀ ਉੱਤੋਂ ਦੀ ਹੋਈ ਜਾਂਦਾ। ਆਪਣੇ ਮੰਨ ਕੇ ਲਓ ਹੁਣ ਪਿੰਡਾਂ ਦਾ ਵੀ ਖਤਰਾ, ਆਪਣੇ ਪਿੰਡ 'ਚ ਵੀ ਖਤਰਾ ਯਾਰ ਬਹੁਤ ਜ਼ਿਆਦਾ। ਪਿੰਡ ਆਪਣਾ ਪੂਰਾ ਡਰਿਆ ਹੋਇਆ ਯਾਰ, ਤੇ ਕਿਉਂਕਿ ਯਾਰ ਪਾਣੀ ਜਿਹੜਾ ਨਾਲਾ ਇੱਧਰੋਂ ਜਿਹੜਾ ਆਪਣੇ ਖੇਤ ਇੱਧਰੋਂ ਉੱਚਾ, ਸਾਰਾ ਪਾਣੀ ਆਪਣੇ ਉੱਧਰ ਪਿੰਡ 'ਚ ਜਾਂਦਾ ਯਾਰ ਨਾਲੇ ਦਾ। ਤੇ ਤੁਹਾਨੂੰ ਜਾ ਕੇ ਫਿਲਹਾਲ ਆਪਣੇ ਉੱਧਰਲੇ ਖੇਤਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਪਿਆ ਉੱਧਰਲੇ ਖੇਤਾਂ ਦਾ ਆਪਣੇ ਯਾਰ, ਤੁਹਾਨੂੰ ਉਹ ਵੀ ਜਾ ਕੇ ਦਿਖਾਉਣੇ ਆ। ਫਿਲਹਾਲ ਯਾਰ ਤੁਹਾਨੂੰ ਜਾਂਦਾ ਮੈਂ ਤੁਹਾਨੂੰ ਨਾਲੇ ਦਾ ਵਿਊ ਜ਼ਰੂਰ ਦਿਖਾਊਂਗਾ ਯਾਰ, ਇੱਧਰ ਦੀ ਚੱਲਦੇ ਆ, ਤੁਹਾਨੂੰ ਨਾਲੇ ਦਾ ਵਿਊ ਜ਼ਰੂਰ ਦਿਖਾਊਂਗਾ ਵੀ ਨਾਲੇ ਦਾ ਵਿਊ ਕੀ ਹੋਇਆ ਪਿਆ ਅੱਜ ਇੰਨਾ। ਜਦ ਤੁਹਾਨੂੰ ਪਹਿਲਾਂ ਪੁਲ ਦਾ ਦਿਖਾਵਾਂਗੇ, ਪੁਲ ਦੀ ਦਿਖਾਵਾਂਗੇ ਇੱਧਰੋਂ ਤਾਂ। ਫਿਲਹਾਲ ਯਾਰ ਇੱਧਰੋਂ ਵੀ ਨਹੀਂ ਪਤਾ ਲੱਗਣਾ, ਇੱਧਰੋਂ ਦੇਖ ਲੈਣੇ ਜੇ ਪਤਾ ਲੱਗਿਆ। ਜਿਹੜਾ ਦੇਖੋ ਇਹ ਪਾਣੀ ਦੇਖੋ ਯਾਰ ਕਿੰਨਾ ਜ਼ਿਆਦਾ ਟੋਬੇ ਜਿਹੇ ਬਣੇ ਪਏ ਯਾਰ, ਕੁਛ ਨਹੀਂ ਦੀਂਦਾ ਤੁਹਾਨੂੰ। ਇੱਧਰਲਾ ਠੀਕ ਆ ਝੋਨਾ ਆਪਣਾ, ਜੇ ਉੱਧਰਲਾ ਯਾਰ ਵੀ ਸਾਰਾ ਹੀ ਝੋਨਾ ਹੀ ਗਿਆ ਆਪਣਾ ਯਾਰ, ਇੰਨਾ ਤੁਸੀਂ ਐਂ ਹੀ ਮੰਨ ਲਓ ਬਹੁਤ ਵੱਡਾ ਯਾਰ ਨੁਕਸਾਨ ਹੋ ਗਿਆ। ਤੇ ਤੁਹਾਨੂੰ ਜਾ ਕੇ ਦਿਖਾਉਣੇ ਆ ਫਿਲਹਾਲ ਯਾਰ ਆਪਣਾ ਨਾਲਾ ਦਿਖਾਉਣਾ ਤੁਹਾਨੂੰ। ਨਾਲੇ ਦਾ ਤੁਸੀਂ ਆਪ ਹੀ ਸਮਝੋਗੇ ਯਾਰ ਵੀ ਕਿੰਨਾ ਜ਼ਿਆਦਾ ਪਾਣੀ ਆ। ਤੇ ਪੰਜਾਬ 'ਚ ਯਾਰ ਇੰਨਾ ਜ਼ਿਆਦਾ ਪਾਣੀ, 3 ਦਿਨ ਲਗਾਤਾਰ ਹੋ ਗਏ ਮੀਂਹ ਪਈ ਜਾਂਦੇ ਨੂੰ, ਅਲਰਟ ਕਰੀ ਜਾਂਦੇ ਆ, ਅਲਰਟ ਕਰੀ ਜਾਂਦੇ ਆ, ਮੈਸੇਜ ਆਈ ਜਾਂਦੇ ਆ ਬਾਰ-ਬਾਰ। ਤੇ ਵੀ 3 ਘੰਟੇ 3 ਘੰਟੇ ਕਹੀ ਜਾਂਦੇ ਆਪਾਂ। ਕੱਲ੍ਹ ਵੀ 3 ਘੰਟੇ ਕਿਹਾ ਸੀ ਆਪਾਂ ਨੂੰ, ਮੀਂਹ ਸਾਰਾ ਦਿਨ ਕੰਟੀਨਿਊ ਪਈ ਗਿਆ। ਤੇ ਤੁਹਾਨੂੰ ਜਾ ਕੇ ਫਿਲਹਾਲ ਯਾਰ ਉਹ ਦਿਖਾਉਣੇ ਆਪਾਂ। ਤੇ ਜਾਣ ਨੂੰ ਵੀ ਜੀਅ ਨਹੀਂ ਕਰਦਾ, ਆਪਣਾ ਨਾਲੇ ਦਾ ਪੁਲ ਆ ਸਾਰਾ ਡੁੱਬਿਆ ਪਿਆ, ਆਟੋਮੈਟਿਕ ਸਾਰਾ ਹੀ ਡੁੱਬਿਆ ਪਿਆ ਯਾਰ, ਸਾਰਾ ਡੁੱਬਿਆ ਪਿਆ। ਦੇਖੋ ਇਸ ਪਾਣੀ ਪੁਲ ਦੇ ਉੱਤੋਂ ਦੀ ਹੋ ਹੋ ਜਾਈ ਜਾਂਦਾ, ਸਾਰਾ ਡੁੱਬਿਆ ਪਿਆ ਜਮੀ ਵੀ ਥੋੜ੍ਹਾ ਜਿਹਾ ਥਾਂ ਵੀ ਨਹੀਂ। ਤੁਹਾਨੂੰ ਜਾ ਕੇ ਹੋਰ ਦਿਖਾਉਣੇ ਆਪਾਂ ਫਿਲਹਾਲ। ਦੇਖੋ ਇਸ ਪਾਣੀ ਯਾਰ ਆਪਣਾ ਸਾਰਾ ਝੋਨਾ ਦੇਖੋ ਡੁੱਬਿਆ ਖੜਾ ਯਾਰ, ਕਿੰਨਾ ਕਿੱਡਾ ਝੋਨਾ ਇਹ, ਘੱਟੋ ਘੱਟ ਦੇਖੋ ਕਿੱਡਾ ਕਿੱਡਾ ਯਾਰ। ਦੇਖੋ ਪਾਣੀ ਯਾਰ ਸਾਰੇ ਕਿਤੇ ਆਹੀ ਵਾਲਾ ਯਾਰ, ਸਾਰੇ ਝੋਨੇ ਭਰੇ ਖੜਿਆ ਪਾਣੀ। ਤੁਹਾਨੂੰ ਉੱਥੋਂ ਵੀ ਦੀਦਾ ਹਲਕਾ ਹਲਕਾ ਪਾਣੀ, ਉਹ ਦੇਖੋ, ਆਹ ਦੇਖੋ ਯਾਰ ਕਿੱਡਾ ਘਾਰਾ ਖੁੱਲਿਆ ਯਾਰ।
ਦੇਖੋ ਜਮੀ ਵੱਟਾਂ ਬਰਾਬਰ ਹੋਏ ਮੇ, ਘੱਟੋ ਘੱਟ ਆਹ ਬਾਣ ਆ 3 ਫੁੱਟ ਉੱਚਾ ਆਪਣੇ ਵਾਲੇ ਬਾਣ ਤੋਂ। ਆਹ ਬਾਣ 3 ਫੁੱਟ, 3 ਫੁੱਟ ਵੱਟ ਦੇ ਉੱਤੋਂ ਦੀ ਹੋ ਕੇ ਆਪ ਦੇਖੋ ਯਾਰ, ਆਹ ਸਾਰਾ ਭਰ ਗਿਆ ਆਪਣਾ ਵਾਹਣ ਯਾਰ। ਜ਼ਿਆਦਾ ਜ਼ਿਆਦਾ ਯਾਰ ਵੀਡੀਓ ਸ਼ੇਅਰ ਕਰਿਓ ਬਾਈ। ਤੇ ਕਿਉਂ ਅੱਜ ਵੀ ਬਾਰਿਸ਼ ਦਿਖਾਈ ਜਾਂਦੇ ਆ, ਮੀਂਹ ਦਿਖਾਈ ਜਾਂਦੇ ਅੱਜ ਵੀ। ਨਾ ਬੋਲਾ 4, 3 ਫੁੱਟ ਝੋਨਾ ਹੈਗਾ ਇਹ। ਦੇਖੋ ਯਾਰ, ਕਿੱਡੇ ਕਿੱਡੇ ਤਾਹਾਂ ਤਾਹਾਂ ਤੋਂ ਦੀਂਦੇ, ਜੜਾਂ ਜਮੀ ਗਈਆਂ ਯਾਰ। ਮਾਰ ਰੱਖੋ, ਮਹਾਰਾਜ ਮਿਹਰ ਕਰੇ ਯਾਰ ਵੀ ਹਟ ਜਾ, ਅੱਜ ਨਾ ਮੀਂਹ ਪਵੇ। ਦੇਖੋ ਯਾਰ, ਮੌਸਮ ਅੱਜ ਵੀ ਮੀਂਹ ਵਾਲਾ ਹੋਇਆ ਪਿਆ। ਜ਼ਿਆਦਾ ਤੋਂ ਜ਼ਿਆਦਾ ਯਾਰ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਯਾਰ। ਆਪਣੇ ਕੰਟੀਨਿਊ ਬਲੌਗ ਆਈ ਜਾਂਦੇ ਆ ਯਾਰ। ਤੇ ਬਾਈ ਬਣ ਕੇ ਆਪਦਾ ਧਿਆਨ ਰੱਖੋ ਬਾਈ ਯਾਰ, ਤੇ ਘਰਾਂ 'ਚ ਵੀ ਆਪਦਾ ਧਿਆਨ ਰੱਖੋ ਯਾਰ, ਘਰਾਂ 'ਚ ਬੇਚਿੰਤ ਨਾ ਹੋ ਕੇ ਪੈ ਜਾਓ। ਤੇ ਜਿਹੜੇ ਬੰਦੇ ਕਹਿੰਦੇ ਵੀ ਆਪਣੀ ਤਾਂ ਕੋਈ ਪੈਲੀ ਨਹੀਂ ਹੈਗੀ, ਵੀ ਆਪਣੇ ਤਾਂ ਘਰ ਆ ਇਕੱਲੇ, ਬਾਈ ਯਾਰ ਧਿਆਨ ਰੱਖੋ ਯਾਰ ਆਪਦੇ। ਤੁਹਾਡੇ ਕੋਲੇ ਕੋਈ ਨਹਿਰਾਂ, ਨਾਲਾ, ਸੂਆ ਕੁਛ ਵੀ ਜਾਂਦਾ ਬਾਈ, ਧਿਆਨ ਰੱਖੋ। ਆਹੀ ਤੁਹਾਨੂੰ ਬੇਨਤੀ ਆ ਯਾਰ, ਕਿਉਂਕਿ ਪਾਣੀ ਦੇਖੋ ਇੱਧਰਲਾ ਠੀਕ ਆ ਆਪਣਾ, ਕਿਉਂਕਿ ਉਦੋਂ ਉੱਚਾ ਗਾ। ਜਿਹੜਾ ਤੁਹਾਨੂੰ ਥੱਲੇ ਦਿਖਾਵਾਂ, ਉਹ ਸਾਰਾ ਭਰਿਆ ਪਿਆ ਗਾ। ਜੇ ਪਾਣੀ ਦੇ ਵਿੱਚ ਮੈਂ ਵੜ ਜਾ, ਮੇਰੇ ਡੁੱਬਣ ਦੇ ਚਾਂਸ ਜ਼ਿਆਦਾ ਜੀ। ਤੇ ਬਾਹਰ ਖੜ੍ਹੇ ਆ ਵੱਟ ਤੇ, ਕਿਉਂਕਿ ਇੱਦੂ ਥੱਲੇ ਨੀਵਾਂ ਗਾ ਯਾਰ। ਤੇ ਆਪਾਂ ਫਿਲਹਾਲ ਉੱਧਰ ਚੱਲਦੇ, ਤੁਹਾਨੂੰ ਉੱਧਰ ਜਾ ਕੇ ਦਿਖਾਉਣੇ ਆ ਯਾਰ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਇਸ, ਕੰਟੀਨਿਊ ਬਲੌਗ ਆਈ ਜਾਂਦੇ ਆਪਣੇ ਯਾਰ। ਤੇ ਧਿਆਨ ਰੱਖੋ ਬਾਈ ਆਪਦਾ, ਆਪਾਂ ਤਾਂ ਬਾਰ-ਬਾਰ ਇਹੀ ਕਹੀ ਜਾਂਦੇ, ਧਿਆਨ ਰੱਖੋ, ਕਿਉਂਕਿ ਯਾਰ ਜ਼ਰੂਰੀ ਨਹੀਂ ਹੈਗਾ ਵੀ ਪਾਣੀ ਸਿਰਫ ਖੇਤਾਂ ਨੂੰ ਹੀ ਜਾਊ, ਵੀ ਕਿਸਾਨਾਂ ਨੂੰ ਹੀ ਪਾਣੀ ਜਾਊ। ਪਾਣੀ ਕਿਤੇ ਵੀ ਜਾ ਸਕਦਾ, ਪਿੰਡ 'ਚ ਵੀ ਜਾ ਸਕਦਾ। ਆਪਦਾ ਧਿਆਨ ਰੱਖੋ। ਕਈ ਪਿੰਡ ਇਹੋ ਜਿਹੇ ਆ ਜਿਨ੍ਹਾਂ 'ਚ ਘਰਾਂ 'ਚ ਪਾਣੀ ਜਾ ਚੁੱਕਿਆ। ਅੱਜ ਵੀ ਵਾਰ-ਵਾਰ ਮੈਸੇਜ ਆਈ ਜਾਂਦੇ ਆ ਵੀ 3 ਘੰਟੇ ਲਗਾਤਾਰ ਜ਼ੋਰਦਾਰ ਮੀਂਹ ਪੈ ਸਕਦਾ ਗਾ। ਤੇ ਆਪਦਾ ਧਿਆਨ ਰੱਖੋ ਗਾਇਸ, ਆਪਾਂ ਬਾਰ-ਬਾਰ ਕਹਿ ਰਹੇ ਹਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉੱਧਰ ਲੈ ਜਾ ਕੇ ਦਿਖਾਉਣਾ ਤੁਹਾਨੂੰ, ਆਹ ਦਿਖਾਉਣਾ। ਦੇਖੋ, ਜਿਹੜਾ ਤੁਹਾਨੂੰ ਕਹਿੰਦੇ ਸੀ ਇਹ 'ਚ ਪਾਣੀ ਘੱਟ ਆ, ਇਹ 'ਚ ਦੇਖੋ ਗਾਇਸ, ਇਹ 'ਚ ਦੇਖੋ ਕਿੰਨਾ ਪਾਣੀ ਆ। ਦੇਖੋ ਯਾਰ, ਝੋਨਾ ਸਾਰਾ ਡੁੱਬਿਆ ਪਿਆ। ਕੀ ਕਰੂ ਬੰਦਾ ਯਾਰ, ਕੀ ਕਰੂ ਕਿਸਾਨ, ਕੀ ਕਰੂ ਕਿਸਾਨ? ਦੇਖ ਲਓ ਯਾਰ, ਸਾਰਾ ਡੁੱਬਿਆ ਪਿਆ ਪਾਣੀ। ਦੇਖੋ ਯਾਰ ਪਾਣੀ ਯਾਰ, ਬੁਰਾ ਹਾਲ ਹੋਇਆ ਪਿਆ ਯਾਰ। ਤੇ ਆਪਣੇ ਅਜੇ ਤੱਕ ਆਪਣੇ ਬਲੌਗ ਨੂੰ ਨਹੀਂ ਸਬਸਕ੍ਰਾਈਬ ਕਰ ਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ। ਆਹ ਦੇਖੋ ਯਾਰ, ਪਾਣੀ ਵੀ ਨੱਕਿਆਂ ਤੋਂ ਹੀ ਚੱਲੀ ਜਾਂਦਾ। ਤੇ ਅੱਜ ਬਚ ਕੇ ਚੱਲਾਂਗੇ, ਕਿਉਂਕਿ ਯਾਰ ਆਪਾਂ ਨੂੰ ਸੱਪਾਂ ਦਾ ਵੀ ਨਹੀਂ ਪਤਾ, ਕਿਉਂਕਿ ਸੱਪ ਵੀ ਨਿਕਲੀ ਜਾਂਦੇ। ਤੁਹਾਨੂੰ ਪਹਿਲਾਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੱਕ ਨਹੀਂ ਕੀਤਾ। ਤੇ ਆਪਣੇ ਬਲੌਗ ਆਪਣੇ ਯਾਰ ਕੰਟੀਨਿਊ ਆਈ ਜਾਂਦੇ ਆ ਡੇਲੀ ਦੇ ਯਾਰ। ਤੇ ਫਿਲਹਾਲ ਜਿਹੜੇ ਹਰ ਅਪਡੇਟ ਆਈ ਜਾਂਦੀ ਆ ਯਾਰ, ਮਿੰਟ ਮਿੰਟ ਦੀ ਅਪਡੇਟ ਆਈ ਜਾਂਦੀ ਆ, ਮਿੰਟ ਮਿੰਟ ਦੀ ਆਪਾਂ ਵੀਡੀਓ ਪਾ ਰਹੇ ਆ ਯਾਰ। ਤੇ ਬਾਈ ਖਤਰਾ ਆਪਾਂ ਤਾਂ ਹੀ ਕਹਾਂਗੇ ਯਾਰ ਸਾਰੇ ਭਰਾਵਾਂ ਨੂੰ, ਪੰਜਾਬੀ ਭਰਾਵਾਂ ਨੂੰ, punjab ਤੇ ਖਤਰਾ ਗਾ। ਤੇ ਵਾਹਿਗੁਰੂ ਮਿਹਰ ਕਰੇ ਯਾਰ, ਭਲੀ ਕਰੇ।
ਤੇ ਰੱਬ ਭਲੀ ਕਰੇ ਯਾਰ, ਮਿਹਰ ਕਰੇ ਯਾਰ। ਤੇ ਆਪਾਂ ਤਾਂ ਇਹੀ ਕਹਿੰਦੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸਪੋਰਟ ਕਰਿਓ ਯਾਰ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਵੀ। ਆਪਣੇ ਕੰਟੀਨਿਊ ਵਲੌਗ ਆ ਜਾਂਦੇ ਆ, ਮਿੰਟ ਮਿੰਟ ਦੀ ਅਪਡੇਟ ਆਈ ਜਾਂਦੀ ਆ, ਤੁਹਾਨੂੰ ਦਿਖਾਈ ਜਾ ਰਹੇ ਆ ਯਾਰ। ਤੇ ਬਾਈ ਆਣ ਕੇ ਯਾਰ ਆਪਦਾ ਧਿਆਨ ਰੱਖੋ ਬਾਈ, ਜਿਹੜੇ ਘਰਾਂ 'ਚ ਆ, ਘਰਾਂ ਦੇ ਵਿੱਚ ਵੜ ਕੇ, ਰਜ਼ਾਈਆਂ ਦੇ ਵਿੱਚ ਵੜ ਕੇ, ਕੰਬਲਾਂ ਦੇ ਵਿੱਚ ਵੜ ਕੇ ਨਾ ਪਵੋ ਯਾਰ। ਬਾਈ ਬਣ ਕੇ ਆਪਦਾ ਧਿਆਨ ਰੱਖੋ, ਮੈਂ ਬਾਰ-ਬਾਰ ਕਹਿ ਰਿਹਾ, ਜਿਹੜੇ ਵਿੱਚ ਹੁੰਦੇ ਆ ਘਰੇ ਯਾਰ, ਵੀ ਆਪਣਾ ਕਿਹੜਾ ਘਰ ਆ, ਆਪਣੇ ਕਿਹੜਾ ਪਾਣੀ ਆ, ਖੇਤ ਆ। ਤੁਹਾਨੂੰ ਆਹ ਦਿਖਾਉਣਾ, ਦੇਖੋ ਯਾਰ, ਗੋਭੀ ਲਾਈ ਸੀ ਕਿਸੇ ਮਾਲੀ ਨੇ, ਦੇਖੋ ਕਿੱਡਾ ਕਿੱਡਾ ਪਾਣੀ, ਦੇਖੋ ਯਾਰ ਕੀ ਕਰੂ ਕਿਸਾਨ। ਤਾਂ ਕਹਿ ਰਿਹਾ ਗਾਇਸ ਮੈਂ ਤਾਂ ਧਿਆਨ ਰੱਖੋ, ਤੁਹਾਨੂੰ ਇਹ ਉੱਧਰਲੇ ਹਾਲ ਨਹੀਂ ਦਿਖਾਏ, ਤੁਹਾਨੂੰ ਇਹ ਉੱਧਰਲੇ ਹਾਲ ਨਹੀਂ ਦਿਖਾਏ ਆਪਣਾ ਯਾਰ ਵੀ ਕਿੰਨਾ ਕੁ ਖਰਾਬ ਹੋਇਆ, ਕਿੰਨਾ ਕੁ ਨਾ। ਤੇ ਮੈਂ ਵੀ ਯਾਰ ਮੀਂਹ ਕੱਲ੍ਹ ਦਾ ਪੈ ਰਿਹਾ ਸੀ, 3 ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ। ਪਰਸੋਂ ਮੀਂਹ ਪੈਣ ਲੱਗਿਆ ਸੀ 1 ਵਜੇ, ਉਦੋਂ ਬਾਅਦ ਹਟਿਆ ਨਹੀਂ ਗਾਇਸ 1 ਮਿੰਟ ਵੀ। ਜਿਨ੍ਹਾਂ ਦੇ ਲੋਕਾਂ ਦੇ ਘਰ ਯਾਰ ਪੱਕੇ ਆਰਸੀ ਪਾਏ ਹੋਏ ਸੀ, ਲੈਂਟਰ ਪਾਏ ਹੋਏ ਸੀ ਪੱਕੇ ਯਾਰ, ਉਹਨਾਂ ਦੇ ਵੀ ਘਰ ਚੋਣ ਲੱਗ ਗਏ। ਗਰੀਬਾਂ ਦੇ ਯਾਰ ਜਿਨ੍ਹਾਂ ਦੇ ਟਾਇਲ ਬੱਤਾ ਉਹਨਾਂ ਦੇ ਚੋਣੀ ਕੀ ਆ। ਤੁਹਾਨੂੰ ਜਾ ਕੇ ਦਿਖਾਉਣਾ, ਕੋਈ ਨਾਲਾ ਟੁੱਟ ਰਿਹਾ, ਕੋਈ ਸੂਆ ਟੁੱਟ ਰਿਹਾ, ਕੋਈ ਨਹਿਰ ਟੁੱਟ ਰਹੀ ਆ, ਕਿੱਧਰੋਂ ਕੋਈ ਬਾੜ ਆ ਗਈ, ਕੁਛ ਆ ਰਿਹਾ। ਤਾਂ ਕਰਕੇ ਕਹਿਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਯਾਰ, ਆਪਣੀ ਅਪਡੇਟ ਨਵੀਂ ਤੋਂ ਨਵੀਂ ਅਪਡੇਟ ਆਈ ਜਾਂਦੀ ਆਪਣੀ ਯਾਰ। ਤੇ ਤੁਹਾਨੂੰ ਦਿਖਾਉਣੇ ਜਾ ਕੇ ਫਿਲਹਾਲ ਯਾਰ ਹੁਣ ਆਪਾਂ। ਦੇਖੋ ਗਾਇਸ ਨੁਕਸਾਨ ਕਿੱਡੇ ਕਿੱਡੇ ਪੈ ਰਿਹਾ ਘਰੇ। ਆਹ ਦੇਖੋ ਨੁਕਸਾਨ ਤੇ ਇੱਧਰ ਆਪਣੇ ਕੰਨੀ ਪੈ ਗਿਆ ਵੀ। ਤੇ ਫਿਲਹਾਲ ਯਾਰ ਦੇਖੋ ਪਾਣੀ ਤਾਂ ਇਹ 'ਚ ਫਿਲਹਾਲ ਨਹੀਂ ਹੈਗਾ ਯਾਰ, ਇਹ ਤਾਂ ਘਰੇ ਚੱਕੇ ਜਾਣਗੇ ਯਾਰ, ਜੇ ਮਹਾਰਾਜ ਦੀ ਮਿਹਰ ਰਹੇ ਯਾਰ, ਇਹ ਤਾਂ ਹਜੇ ਵੀ ਮੀਂਹ ਨਾ ਪਵੇ। ਦੇਖੋ ਯਾਰ ਹਜੇ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰੱਖਿਆ, ਹਜੇ ਵੀ ਮੀਂਹ ਨਾ ਪਵੇ ਯਾਰ। ਤੇ ਪਾਣੀ ਆਪਣਾ ਤਾਂ ਵਾਲੇ ਕਿੱਲੇ 'ਚ ਹੀ ਪਾਣੀ ਆ ਰਿਹਾ। ਘਾਰੇ ਤਾਂ ਗਾਇਸ ਯਾਰ ਵੀ ਹੁਣ ਕੀ ਦਿਖਾ ਸਕਦੇ, ਉਹ ਦੇਖੋ ਯਾਰ ਕਿੱਡੇ ਕਿੱਡੇ ਘਾਰੇ ਪਏ ਪਿਆ। ਆਹ ਦੇਖੋ ਯਾਰ ਲੈ ਕੀ ਕਰੂ ਬੰਦਾ ਗਾਇਸ, ਬੰਦਾ ਕੁਛ ਵੀ ਨਹੀਂ ਕਰ ਸਕਦਾ ਪਾਣੀ ਸਾਹਮਣੇ। ਇਹ ਤਾਂ ਪਾਣੀ ਨੂੰ ਕਹਿਣਾ ਪੈਂਦਾ ਵੀ ਪਾਣੀ ਲੰਘ ਜਾ ਜਿੱਧਰ ਦੀ ਲੰਘਿਆ ਜਾਂਦਾ। ਆਹ ਦੇਖੋ ਯਾਰ ਕਿੱਡੇ ਕਿੱਡੇ ਘਾਰੇ ਪਏ ਪਿਆ। ਆਹ ਦੇਖੋ, ਆਹ ਵਾਹਣ ਦੇ ਵਿੱਚ ਖੜ੍ਹੇ ਆਪਾਂ, ਇੰਨੀ ਇੰਨੀ ਮਿੱਟੀ ਚੜ੍ਹ ਰੱਖੀ ਆ। ਆਹ ਦੇਖੋ ਯਾਰ ਲੈ, ਆਹ ਦੋ ਪਾਈਪਾਂ ਦੱਬੀਆਂ ਸੀ ਆਪਾਂ ਇੱਥੇ ਪਾਣੀ ਲੰਘਾਉਣ ਵਾਸਤੇ, ਪਾਈਪਾਂ ਕਿੱਧਰ ਹੀ ਗਈਆਂ ਹੁਣ, ਇੰਨੀ ਇੰਨੀ ਮਿੱਟੀ ਚੜ੍ਹ ਗਈ, ਹੁਣ ਕਰੀਏ ਕੀ ਆਪਾਂ ਯਾਰ। ਆਹ ਦੇਖੋ ਹਜੇ ਵੀ ਇਹ 'ਚ ਪਾਣੀ ਤਾਂ ਨਹੀਂ ਹੈਗਾ, ਦੇਖੋ ਘਰੇ ਯਾਰ। ਆਹ ਦੇਖੋ ਇੱਕ ਨਹੀਂ ਹੈਗਾ, ਪਤਾ ਨਹੀਂ ਕਿੰਨੇ ਕੁ ਪੈਪ ਆ ਵੱਟ ਤੇ, ਕਿਉਂਕਿ ਜਿੰਨਾ ਆਪਣਾ ਤਪਾ ਸ਼ਹਿਰ ਆ ਗਾਇਸ, ਜਿੰਨਾ ਵੀ ਤਪਾ ਸ਼ਹਿਰ ਆ, ਆਹ ਦੇਖੋ ਯਾਰ ਤਾਂ ਗਾਇਸ ਜਿਹੜਾ ਇੱਥੇ ਸੀਵਰੇਜ ਖੋਲ੍ਹਦੇ ਸਾਰੇ ਤਪੇ ਸ਼ਹਿਰ ਦੇ, ਇਹਦੇ ਵਿੱਚ ਆ ਆਪਣਾ ਪਾਣੀ ਨਾ ਤੇ ਸਾਰਾ ਪਾਣੀ ਇਹਦਾ ਗਾਇਸ ਆਪਣੇ ਝੋਨੇ 'ਚ ਪੈਂਦਾ। ਹੁਣ ਤੁਸੀਂ ਆਪ ਸੋਚ ਲਓ ਗਾਇਸ ਤਪਾ ਸ਼ਹਿਰ ਕਿੱਡਾ ਵੱਡਾ। ਤੇ ਆਪਣੇ ਗਾਈਆਂ ਵੜ ਗਈਆਂ ਫਿਲਹਾਲ, ਇਹ ਕੱਢੀ ਯਾਰ, ਇਹ ਕੱਢਣੀ ਆਇਆ ਸੀ ਮੈਂ ਗਾਈਆਂ ਨਹੀਂ, ਆਪਾਂ ਪਿੱਛੇ ਹੀ ਮੁੜ ਜਾਂਦੇ ਉੱਧਰ ਹੀ ਯਾਰ। ਹਾਂ ਮੁੜਦਾ ਸੀ ਯਾਰ, ਤੇ ਚੌਲ ਵੀ ਖਾ ਗਈਆਂ ਯਾਰ। ਹੋਰ ਨੁਕਸਾਨ ਤਾਂ ਹੈਗੀ ਹੈਗਾ ਯਾਰ। ਤੇ ਫਿਲਹਾਲ ਆਪਾਂ ਕੱਢਤੀਆਂ ਤੇ ਫਿਲਹਾਲ ਯਾਰ ਚੱਲਦੇ ਆਪਾਂ ਫਿਲਹਾਲ। ਬਾਕੀ ਆ ਦੇਖੋ ਯਾਰ ਕੁਦਰਤ ਦੇ ਰੰਗ ਆ ਬਈ ਯਾਰ, ਰੱਬ ਦੇ ਰੰਗ ਆ ਜਿਹੜਾ ਕੁਛ ਹੋ ਗਿਆ।
ਉਹ ਬਾਕੀ ਰੱਬ ਦੇ ਰੰਗ ਆ, ਜਿਹੜਾ ਕੁਛ ਹੋ ਗਿਆ ਹੋ ਗਿਆ, ਆਪਾਂ ਰੋਕ ਤਾਂ ਆਪਾਂ ਸਕਦੇ ਨਹੀਂ। ਜੇ ਪਾਣੀ ਆਉਂਦਾ ਆਪਾਂ ਪਾਣੀ ਵੀ ਨਹੀਂ ਰੋਕ ਸਕਦੇ। ਤੇ ਕਿਉਂ ਯਾਰ ਪਾਣੀ ਦਾ ਕੋਈ ਹੱਲ ਨਹੀਂ। ਜੇ ਆਪਾਂ ਕਹਿ ਦਾਂਗੇ ਆਪਾਂ ਯਾਰ ਪਾਣੀ ਰੋਕ ਲਾਂਗੇ, ਪਾਣੀ ਦਾ ਕੋਈ ਵੀ ਹੱਲ ਨਹੀਂ। ਪਾਣੀ ਨੇ ਆਪਦਾ ਰਾਹ ਦੇਖਣਾ ਹੀ ਦੇਖਣਾ ਯਾਰ। ਜੇ ਆਪਾਂ ਬੰਦ ਕਰ ਦਾਂਗੇ, ਪਾਣੀ ਨੇ ਆਪਦਾ ਰਾਹ ਕੱਢਣਾ ਹੀ ਕੱਢਣਾ ਕਿਤੋਂ ਦੀ ਕਿਤੋਂ। ਉਹ ਫਿਲਹਾਲ ਉੱਥੇ ਵੀ ਇਕੱਠ ਹੋਈ ਜਾਂਦਾ ਬਹੁਤ ਜ਼ਿਆਦਾ ਯਾਰ, ਕਿਉਂਕਿ ਪਾਣੀ ਲੋਕ ਇੰਜਣਾਂ ਲਾ ਲਾ, ਮੋਟਰਾਂ ਲਾ ਲਾ ਘਰਾਂ 'ਚੋਂ ਪਾਣੀ ਕੱਢੀ ਜਾਂਦੇ ਯਾਰ। ਤੇ ਕੱਲ੍ਹ ਆਪਣੇ ਤਪਾ ਸ਼ਹਿਰ ਦੇ ਵਿੱਚ ਆਪਣੇ ਲਾਗੇ ਇੱਕ ਮੁੰਡੇ ਦੀ ਮੌਤ ਹੋ ਗਈ ਯਾਰ ਪਾਣੀ ਕਰਕੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਚੜ੍ਹ ਗਿਆ ਸੀ, ਕਰੰਟ ਦੀਆਂ ਤਾਰਾਂ ਵਿੱਚ ਯਾਰ ਕਰੰਟ ਲੱਗ ਕੇ ਉਹਦੀ ਮੌਤ ਹੋ ਗਈ ਮੁੰਡੇ ਦੀ ਯਾਰ। ਤੇ ਮਾਸੂਮ ਜਿਹਾ ਮੁੰਡਾ ਯਾਰ, ਛੋਟਾ ਜਿਹਾ ਮੁੰਡਾ ਸੀ ਯਾਰ, ਕੋਈ 15-16 ਸਾਲ ਦੀ ਉਮਰ ਸੀ। ਪਾਣੀ ਚੜ੍ਹਨਾ, ਆਪਾਂ ਯਾਰ ਅਸੀਂ ਕਹਿੰਦੇ ਹਾਂ ਫਿਲਹਾਲ ਘਰੇ ਰਹੋ, ਘਰੇ ਰਹੋ। ਆਪਾਂ ਯਾਰ ਚੈਨਲ 'ਚ ਵੀਡੀਓ ਵੀ ਪਾ ਦਾਂਗੇ ਆਪਣੇ ਉੱਤੇ, ਤੁਹਾਨੂੰ ਦੇਖ ਲਿਓ ਯਾਰ। ਤੇ ਯਾਰ ਅਸੀਂ ਕਹਿੰਦੇ ਸਪੋਰਟ ਰੱਖੋ ਯਾਰ, ਕੁਛ ਵੀ ਹੋ ਸਕਦਾ ਦੇਖੋ ਯਾਰ।